ਸੋ ਤੁਸੀਂ ਇਸ ਏਰੀਆ 'ਚ ਵੀ ਦੇਖੋਗੇ ਨਾ, ਤੁਹਾਨੂੰ ਇੱਥੇ ਕੱਲਾ ਕੱਲਾ ਜਿਹੜਾ ਹੈ ਨਾ ਔਰਨਾਮੈਂਟਲ ਸਟੈਚੂ ਪਿਆ ਹੋਇਆ ਨਜ਼ਰ ਆ ਰਿਹਾ। ਦੋਸਤੋ, ਬੰਦਾ ਥੋੜ੍ਹੀ ਜਿਹੀ ਮਿਹਨਤ ਕਰਕੇ ਨਾ ਇੱਕ ਅੱਧੀ ਗੱਡੀ ਤਾਂ ਲੈ ਲੈਂਦਾ, ਪਰ ਕਈ ਗੱਡੀਆਂ ਲੈਣੀਆਂ ਨਾ ਸੌਖਾ ਕੰਮ ਨਹੀਂ ਹੁੰਦਾ। ਤੇ ਗੱਡੀਆਂ ਦੇ ਨਾਲ ਜੇ ਕੋਠੀ ਵੀ ਬਣਾਉਣੀ ਹੋਏ ਫਿਰ ਗੱਲ ਵੱਖਰੀ ਹੁੰਦੀ ਹੈ, ਤੇ ਇਹ ਸਾਰੀ ਵੱਖਰੀ ਗੱਲ ਨਾ ਸਾਡੇ ਵੀਰ ਨੇ ਕਰਕੇ ਦਿਖਾਈ ਹੈ। ਸੋ ਪੂਰੀ ਵੀਡੀਓ ਦੇਖਿਓ। ਜਿੱਥੇ ਮਿਹਨਤਾਂ ਨੇ ਉੱਥੇ ਰਹਿਮਤਾਂ ਨੇ, ਤੇ ਜਿੱਥੇ ਰੱਬ ਦੀ ਰਹਿਮਤ ਤੁਹਾਡੇ ਨਾਲ ਹੋਵੇ ਨਾ, ਤਾਂ ਦੁਨੀਆ ਜਿੰਨੀ ਮਰਜ਼ੀ ਤੁਹਾਡੇ ਖਿਲਾਫ ਖੜੀ ਹੋਵੇ, ਤੁਸੀਂ ਸਾਰੀ ਪਾਬੰਦੀਆਂ ਨੂੰ ਚੀਰਦੇ ਹੋਏ ਅੱਗੇ ਲੰਘਦੇ ਹੀ ਲੰਘਦੇ ਹੋ। ਸੋ ਅੱਜ ਦੀ ਵੀਡੀਓ ਨਾ ਸਮਰਪਿਤ ਹੈ ਸਾਡੇ ਵੱਡੇ ਵੀਰ ਨੂੰ, ਲਖਵਿੰਦਰ ਸਿੰਘ ਨੂੰ, ਜਿਨ ਸੁਪੁੱਤਰ ਗੁਰਨਾਮ ਸਿੰਘ, ਪਿੰਡ Umaarpur, ਮੁਕੇਰੀਆਂ, ਹੁਸ਼ਿਆਰਪੁਰ ਜ਼ਿਲ੍ਹਾ। ਸੋ ਵੀਰੇ ਨੇ ਬਾਹਰ ਇੰਨੀ ਕੁ ਮਿਹਨਤ ਕੀਤੀ ਹੈ ਕਿ ਅੱਜ ਆਪਣੇ ਪਰਿਵਾਰ ਨੂੰ ਇੱਕ ਬਹੁਤ ਹੀ ਸੋਹਣੇ ਜਿਹੇ ਘਰ ਦੇ ਵਿੱਚ ਰੱਖਿਆ ਹੋਇਆ। ਸੋ ਪੂਰੀ ਕੋਠੀ ਅਸੀਂ ਦੇਖਾਂਗੇ ਤੇ ਉਹਨਾਂ ਦੀ ਕਹਾਣੀ ਵੀ ਵਿੱਚ ਵਿੱਚ ਜ਼ਿਕਰ ਕਰਾਂਗੇ। ਸੋ ਘਰ ਇੰਨੀ ਕੁ ਰੀਝ ਨਾਲ ਬਣਾਇਆ ਹੋਇਆ ਨਾ, ਇੰਨੀ ਕੁ ਰੀਝ ਨਾਲ, ਬਸ ਐਂ ਸਮਝ ਲਓ ਜਿਹੜਾ ਵੀਰ ਦਾ ਸੁਪਨਾ ਸੀ ਨਾ, ਉਹ ਕੱਲੀ ਕੱਲੀ ਚੀਜ਼ ਸੁਪਨੇ ਦੀ ਨਾ ਘਰ ਦੇ ਵਿੱਚ ਘੋਟੀ ਹੋਈ ਹੈ। ਸੋ ਕੱਲੀ ਕੱਲੀ ਚੀਜ਼ ਆਪਾਂ ਦੇਖਾਂਗੇ। ਸ਼ੁਰੂ ਕਰਦੇ ਹਾਂ ਫਰੰਟ ਤੋਂ, ਪਹਿਲਾਂ ਬਾਹਰ ਦਾ ਏਰੀਆ ਦੇਖਾਂਗੇ, ਫਿਰ ਆਪਾਂ ਅੰਦਰ ਦਾ ਏਰੀਆ ਦੇਖਾਂਗੇ, ਫਿਰ ਮੈਂ ਲਾਸਟ ਵਿੱਚ ਤੁਹਾਨੂੰ ਪੁੱਛੂੰਗਾ ਤੁਸੀਂ ਦਸ ਵਿੱਚੋਂ ਕਿੰਨੇ ਨੰਬਰ ਦੋਗੇ ਇਹਨੂੰ, ਤੇ ਇਹ ਕਮੈਂਟਾਂ ਜ਼ਰੂਰ ਦੱਸਿਓ ਆਪਣਾ। ਸੋ ਜਦ ਆਪਾਂ ਘਰ ਦੇ ਬਿਲਕੁਲ ਫਰੰਟ ਤੇ ਆਏ ਆ ਨਾ, ਉਹ ਫਰੰਟ ਏਰੀਆ ਦੇ ਵਿੱਚ ਤੁਸੀਂ ਦੇਖੋਗੇ ਬੜੇ ਸੋਹਣੇ ਜਿਹੇ ਬੂਟੇ ਇੱਥੇ ਲਾਏ ਹੋਏ ਨੇ। ਬੂਟੇ ਦੇ ਨਾਲ ਤੁਸੀਂ ਦੇਖੋਗੇ ਪਿੱਛੇ ਵਾਲ ਦੇ ਉੱਤੇ ਬਹੁਤ ਜ਼ਿਆਦਾ ਕੰਮ ਕੀਤਾ ਹੋਇਆ ਹੈ। ਆਊਟਰ ਵਾਲ ਦੇ ਉੱਤੇ ਵੀ ਤੁਸੀਂ ਦੇਖੋਗੇ ਟਾਇਲਸ ਦੇ ਨਾਲ ਇੱਕ ਅੱਛਾ ਡਿਜ਼ਾਈਨ ਦਿੱਤਾ ਹੈ, ਪਲੱਸ ਉੱਪਰ ਗਲਾਸ ਫਿਨਿਸ਼ਿੰਗ ਦਿੱਤੀ ਹੋਈ ਹੈ। ਬਾਰਡਰ ਇੱਥੇ ਪੂਰੇ ਪ੍ਰੋਪਰ ਦਿੱਤੇ ਹੋਏ ਨੇ ਕੱਲੀ ਕੱਲੀ ਚੀਜ਼ ਦੇ ਉੱਤੇ। ਸੋ ਘਰ ਦੀ ਖੂਬਸੂਰਤੀ ਨਾ ਇੱਥੇ ਨਜ਼ਰ ਆਣੀ ਸ਼ੁਰੂ ਹੋ ਜਾਂਦੀ। ਉਸ ਤੋਂ ਬਾਅਦ ਇਹ ਪਾਮ ਟਰੀਜ਼ ਜਿਹੜੇ ਬਾਹਰੋਂ ਨਜ਼ਰ ਆਉਂਦੇ ਨੇ, ਇੱਕ ਬੜੀ ਅੱਛੀ ਫੀਲ ਦਿੰਦੇ ਆਪ ਨੂੰ ਇੱਕ ਅਲੱਗ ਹੀ ਘਰ ਦੀ। ਸੋ ਹੁਣ ਆ ਗਏ ਇਹਦੇ ਰੈਂਪ ਤੇ। ਰੈਂਪ ਤੇ ਤੁਹਾਡਾ ਸਾਰਾ ਸਾਰਾ ਗ੍ਰੇਨਾਈਟ ਲੱਗਿਆ ਹੋਇਆ। ਸੋ ਰੈਂਪ ਨੂੰ ਬੜੇ ਤਰੀਕੇ ਨਾਲ ਲਗਾਇਆ ਹੋਇਆ ਸੋ that ਕੋਈ ਵੀ ਕਾਰ ਜਿਹੜੀ ਹੈਗੀ ਅੰਦਰ ਜਾ ਰਹੀ ਹੈ, ਹੈਵੀ ਹੋ ਜਾਂ ਕੋਈ ਵੀ ਹੋਏ, ਤਾਂ ਟਾਈਲ ਨਾ ਖਰਾਬ ਹੋਏ, ਪਲੱਸ ਸਕਿਡਿੰਗ ਨਾ ਹੋਵੇ। ਸੋ ਬਾਹਰ ਪੂਰੀ ਜਿਹੜੀ ਐਂਟਰੈਂਸ ਹੈ ਉਹ ਬਿਲਕੁਲ ਇੱਕ ਅਲੱਗ ਫੀਲ ਦੇ ਨਾਲ ਇੱਥੇ ਦਿੱਤੀ ਹੋਈ ਹੈ। ਸੋ ਬਾਹਰ ਪਿੱਲਰ ਦੀ ਗੱਲ ਕਰੀਏ ਤਾਂ ਸਾਰੇ ਪਿੱਲਰ ਜਿਹੜੇ ਹੈਗੇ ਨੇ ਆਪਣੇ ਗ੍ਰੇਨਾਈਟ ਨਾਲ ਨੇ। ਸੋ ਇੱਕ ਆਹ ਪਿੱਲਰ ਹੈ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ ਜਿਹੜਾ ਬਿਲਕੁਲ ਸਟੇਨਲੈਸ ਸਟੀਲ ਹੈ। ਇਹ ਸ਼ਾਇਦ ਹੀ ਤੁਸੀਂ ਅੱਜ ਤੱਕ ਕਿਤੇ ਦੇਖਿਆ ਹੋਵੇ ਕਿ ਇੰਨਾ ਵੱਡਾ ਪਿੱਲਰ ਹੈ ਸਟੇਨਲੈਸ ਸਟੀਲ ਨਾਲ ਕਵਰ ਕੀਤਾ ਹੋਇਆ। ਆਜੋ ਹੁਣ ਆਪਾਂ ਅੰਦਰ ਵੀ ਆਉਂਦੇ ਹਾਂ। ਸੋ ਅੰਦਰ ਆ ਕੇ ਨਾ ਇੱਕ ਪਾਸੇ ਤਾਂ ਤੁਹਾਨੂੰ ਪਾਰਕਿੰਗ ਨਜ਼ਰ ਆਏਗੀ ਜਿੱਥੇ ਵੀਰ ਦੀ ਦੋ ਗੱਡੀਆਂ ਤਿੰਨ ਗੱਡੀਆਂ ਖੜੀ ਹੋ ਜਾਂਦੀਆਂ ਨੇ। ਬਹੁਤ ਹੀ ਸ਼ਾਨਦਾਰ ਫੀਲ ਇੱਥੇ ਆ ਜਾਂਦੀ ਹੈ। ਸਾਈਡ ਤੇ ਤੁਹਾਨੂੰ ਸਾਰੀ ਗ੍ਰੀਨਰੀ ਇੱਥੇ ਨਜ਼ਰ ਆਏਗੀ। ਗ੍ਰੀਨਰੀ ਦੇ ਬੈਕ ਸਾਈਡ ਤੇ ਵੀ ਦੇਖੋਗੇ ਤੁਹਾਨੂੰ ਲੈਂਪਸ ਨਜ਼ਰ ਆਣਗੇ ਜਿਹੜੇ ਕਿ ਟਾਈਲਸ ਦੇ ਨਾਲ ਇੱਕ ਅੱਛੇ ਫਰੇਮ ਵਰਕ ਦੇ ਨਾਲ ਇੱਥੇ ਡਿਜ਼ਾਈਨ ਕੀਤੇ ਹੋਏ ਨੇ। ਐਂਡ ਬਿਲਕੁਲ ਮੈਂ ਦੂਸਰੀ ਸਾਈਡ ਆਉਣਾ ਜਿੱਥੇ ਸਾਰੀ ਗ੍ਰੀਨਰੀ ਇੱਕ ਬਿਲਕੁਲ ਅਲੱਗ ਵੇ ਦੇ ਨਾਲ ਹੈਗੀ ਹੈ। ਇੱਕ ਨਾ ਨੇਚਰ ਪਾਰਕ ਜਿਵੇਂ ਕਹਿੰਦੇ, ਬਿਲਕੁਲ ਉਵੇਂ ਦੀ ਫੀਲ ਆਉਂਦੀ ਹੈ। ਏਰੀਆ ਛੋਟਾ ਜਿਹਾ ਬਟ ਕੋਈ ਕਸਰ ਨਹੀਂ ਰੱਖੀ ਇੱਥੇ, ਕੋਈ ਕਸਰ ਨਹੀਂ ਛੱਡੀ ਕਿ ਇਹਦੇ ਵਿੱਚ ਕੋਈ ਅਲੱਗ ਚੀਜ਼ ਨਾ ਨਜ਼ਰ ਆਵੇ। ਤੁਸੀਂ ਦੇਖੋ ਵਿੱਚੋਂ ਵਿੱਚ ਤੁਹਾਨੂੰ ਇੱਕ ਬੜਾ ਪਿਆਰਾ ਜਿਹਾ ਪੇੜ ਨਜ਼ਰ ਆ ਰਿਹਾ ਹੋਏਗਾ, ਉਹਦੇ ਸਾਈਡਾਂ ਤੇ ਸਾਰੀ ਗ੍ਰੀਨ ਨੇ ਕਾਰਪੇਟ ਹੈ ਐਂਡ ਇਹ ਬੂਟਿਆਂ ਦੇ ਨਾਲ ਇਹਦੀ ਬਿਲਕੁਲ ਅਲੱਗ ਫੀਲ ਇਹਦੇ ਦਿੱਤੀ ਹੋਈ ਹੈ। ਐਂਡ ਇਹੀ ਚੀਜ਼ ਅਗਰ ਆਪਾਂ ਇਸ ਸਾਈਡ ਦੇਖਦੇ ਅੱਗੇ ਤੁਹਾਨੂੰ ਗਮਲਿਆਂ ਦੇ ਵਿੱਚ ਬੜੇ ਪਿਆਰੇ ਜਿਹੇ ਪੌਦੇ ਨਜ਼ਰ ਆਉਂਦੇ ਆ ਤੇ ਇਹ ਤੁਹਾਡੇ ਫਰੰਟ ਦੇ ਉੱਤੇ ਟਾਈਲ ਲੱਗੀਆਂ ਹੋਈਆਂ। ਪਿੱਲਰਸ ਦੇ ਉੱਤੇ ਵੀ ਤੁਸੀਂ ਦੇਖੋਗੇ ਨਾ ਸਿਲਵਰ ਪੇਂਟਿੰਗ ਕੀਤੀ ਹੋਈ ਹੈ, ਜੋ ਇੱਕ ਅਲੱਗ ਹੀ ਫੀਲ ਦੇ ਦਿੰਦੀ ਹੈ। ਸੋ ਇਹ ਸਾਰੀਆਂ ਚੀਜ਼ਾਂ ਤਾਂ ਆਪਾਂ ਦੇਖ ਲਈਆਂ, ਹੁਣ ਘਰ ਦੇ ਫਰੰਟ ਵੱਲ ਨਜ਼ਰ ਮਾਰਦੇ ਆ ਉੱਪਰ। ਤੇ ਦੇਖੋ, ਸੀਸੀਟੀਵੀ ਕੈਮਰਾਜ਼ ਇੱਥੇ ਲਾਏ ਹੋਏ ਨੇ ਆਲਰੇਡੀ, ਸਿਕਿਉਰਿਟੀ ਦਾ ਪੂਰਾ ਹੈ। ਵੈਸੇ ਪਿੰਡ ਬਹੁਤ ਸੁਰੱਖਿਅਤ ਹੈ, ਵਧੀਆ ਹੈ ਏਰੀਆ, ਬਟ ਸਟਿਲ ਕੈਮਰਾਜ਼ ਇੱਥੇ ਫਿੱਟ ਕੀਤੇ ਹੋਏ ਨੇ ਕਿਉਂਕਿ ਵੀਰ ਰਹਿੰਦੇ ਨੇ ਬਾਹਰ। ਸੋ ਜਿੰਨਾ ਕੁ ਬਾਹਰ ਕੰਮ ਕੀਤਾ ਨਾ, ਅੰਦਰ ਤੁਸੀਂ ਦੇਖੋਗੇ ਤਾਂ ਯਾਰ ਬਿਲਕੁਲ ਅੱਤ ਕੀਤੀ ਹੋਈ ਹੈ। ਤੁਸੀਂ ਫਰੇਮ ਵਰਕ ਦੇਖੋਗੇ, ਫਰੇਮ ਤੇ ਪੂਰੇ ਬਾਰਡਰ ਦੇ ਉੱਤੇ ਪੂਰੀ ਔਰੇਂਜ ਲਾਈਨਿੰਗ ਹੈਗੀ ਹੈ, ਹਲਕਾ ਜਿਹਾ ਲਾਈਟ ਯੈਲੋਇਸ਼ ਕਲਰ ਹੋਏਗਾ, ਪਲੱਸ ਸੀਐਨਸੀ ਦੇ ਨਾਲ ਇੱਕ ਡਿਜ਼ਾਈਨ ਮਿਲੇਗਾ। ਐਂਡ ਬਾਲਕਨੀ ਦੇ ਉੱਤੇ ਤੁਸੀਂ ਦੇਖੋਗੇ ਤਾਂ ਤੁਹਾਨੂੰ ਗਲਾਸ ਵਰਕ ਨਜ਼ਰ ਆ ਰਿਹਾ ਹੋਵੇਗਾ। ਐਂਡ ਤੁਸੀਂ ਇੱਥੋਂ ਦੀ ਵੀ ਨਜ਼ਰ ਦੇਖਦੇ ਹੋ ਨਾ ਉੱਪਰ, ਬਾਲਕਨੀ ਦੇ ਵਿੱਚ ਵੀ ਤੁਹਾਨੂੰ ਗ੍ਰੀਨਰੀ ਨਜ਼ਰ ਆਉਂਦੀ ਹੈ। ਐਂਡ ਸੇਮ ਚੀਜ਼ ਤੁਸੀਂ ਦੇਖੋਗੇ ਬਿਲਕੁਲ ਆਪਣੀ ਟੌਪ ਤੇ ਛੱਤ ਤੇ ਵੀ ਤੁਹਾਨੂੰ ਗ੍ਰੀਨਰੀ ਹੀ ਥੱਲੇ ਨਜ਼ਰ ਆ ਜਾਂਦੀ ਹੈ। ਸੋ ਘਰ ਦੇ ਵਿੱਚ ਨਾ ਗ੍ਰੀਨਰੀ ਜਿੰਨੀ ਕੁ ਬਾਹਰ ਓਨੀ ਕੁ ਤੁਹਾਨੂੰ ਅੰਦਰ ਵੀ ਨਜ਼ਰ ਆਉਂਦੀ ਹੈ। ਆਜੋ ਥੋੜ੍ਹਾ ਜਿਹਾ ਹੋਰ ਅੱਗੇ ਵਧਦੇ ਹਾਂ। ਸੋ ਇੱਥੇ ਬੈਠਕ ਬਣਾਈ ਹੋਈ ਹੈ, ਜਿਵੇਂ ਬਾਹਰੋਂ ਕੋਈ ਵੀ ਆਂਦਾ ਮਿਲਦਾ ਜੁਲਦਾ, ਸਾਰੇ ਗੱਲਾਂ ਇੱਥੇ ਹੋ ਜਾਂਦੀਆਂ ਨੇ। ਛੋਟਾ ਜਿਹਾ ਝੂਲਾ ਇੱਥੇ ਰੱਖਿਆ ਹੋਇਆ, ਇਹਦੀ ਇੱਕ ਅਲੱਗ ਹੀ ਫੀਲ ਹੁੰਦੀ ਹੈ। ਸੋ ਇਹ ਆ ਗਈ ਆਪਣੀ ਐਂਟਰੈਂਸ। ਹੁਣ ਤੁਸੀਂ ਦੇਖੋ, ਜਿਹੜੇ ਤਾਂ ਬੱਚੇ ਆਪਣੇ ਨਾਈਨਟੀਜ਼ ਹੈਗੇ ਨੇ ਜਾਂ ਪੁਰਾਣੇ ਨੇ, ਉਹ ਆਹ ਜਿਹੜੇ ਥੰਮਲੇ ਜਿਹੇ ਹੁੰਦੇ ਨਾ, ਦੇਖ ਕੇ ਉਹ ਅਮਰੀਸ਼ ਪੁਰੀ ਵਾਲੀ ਫਿਲਮਾਂ ਦੀ ਯਾਦ ਆ ਜਾਂਦੀ ਹੈ ਕਿ ਨਹੀਂ? ਹੈ ਨਹੀਂ ਅਲੱਗ ਗੱਲ? ਇਹ ਸਾਰਾ ਸਾਗਵਾਨ ਵਾਲਾ ਕੰਮ ਇਹਦੇ ਵਿੱਚ ਹੋਇਆ ਹੋਇਆ, ਬਿਲਕੁਲ ਅਲੱਗ ਫੀਲ ਆ ਰਹੀ ਤੁਹਾਨੂੰ। ਹੁਣ ਇਹ ਤੁਹਾਡਾ ਮੇਨ ਡੋਰ ਆ ਗਿਆ, ਡਬਲ ਡੋਰ ਹੈ, ਪੂਰੀ ਵੈਟ ਪਾਲਿਸ਼ ਇਹਦੇ ਵਿੱਚ ਕੀਤੀ ਹੋਈ ਹੈ, ਵਾਇਰ ਮੈਸ਼ ਡੋਰ ਹੈ। ਤੁਸੀਂ ਹੈਂਡਲ ਵੀ ਦੇਖੋਗੇ ਨਾ, ਬਿਲਕੁਲ ਐਨ ਯੂਨੀਕ ਡਿਜ਼ਾਈਨ ਦੇ ਨਾਲ ਤੁਹਾਨੂੰ ਇੱਥੇ ਮਿਲਣ ਵਾਲੇ, ਬਿਲਕੁਲ ਅਲੱਗ ਚੀਜ਼ ਉੱਥੇ ਮਿਲਣ ਮਿਲਣ ਵਾਲੀ ਹੈ ਹਰ ਇੱਕ ਚੀਜ਼। ਸੋ ਅੰਦਰ ਅਗੇਨ ਵੈਟ ਪਾਲਿਸ਼ ਦੇ ਨਾਲ ਇੱਕ ਅਲੱਗ ਚੀਜ਼ ਹੈ। ਸੋ ਇਹ ਨਾ ਸਾਰੀ ਜਿਹੜੀ ਵੀ ਚੀਜ਼ ਮੈਂ ਦਿਖਾ ਰਿਹਾ ਤੁਹਾਨੂੰ, ਇਹ ਇਕੱਲੀ ਇਕੱਲੀ ਵੀਰ ਦੇ ਬੜੇ ਮਾਈਂਡ ਦੇ ਵਿੱਚ ਸੀਗੀ, ਇੱਕ ਇੱਕ ਚੀਜ਼ ਸੋਚ ਸੋਚ ਕੇ ਉਹਨਾਂ ਨੇ ਡਿਜ਼ਾਈਨ ਕਰਾਈ ਹੈ। ਸੋ ਆਹ ਦੇਖੋ, ਐਂਟਰੈਂਸ ਦੇ ਉੱਤੇ welcome ਵਾਲ ਹੈ, ਵਾਲ ਦੇ ਉੱਤੇ ਪੂਰਾ ਫਰੇਮ ਹੈ, ਅੰਦਰ ਗਲਾਸ ਵਰਕ ਹੈ, ਕਿਤੇ ਵੀ ਕੋਈ ਛੋਟੀ ਚੀਜ਼ ਐਵੇਂ ਛੱਡੀ ਨਹੀਂ ਹੋਈ। ਸੋ ਇਹ ਆ ਗਿਆ ਆਪਣੇ ਘਰ ਦੇ ਅੰਦਰ ਤੁਹਾਡਾ ਲੌਂਜ ਏਰੀਆ, ਫੈਮਿਲੀ ਲੌਂਜ। ਹੁਣ ਤੁਸੀਂ ਦੇਖੋਗੇ ਕਿ ਫੈਮਿਲੀ ਲੌਂਜ ਦੇ ਅੰਦਰ ਕੀ ਕੁਝ ਨਹੀਂ ਕੀਤਾ ਹੋਇਆ। ਸੋ ਸੋਫਾਜ਼ ਇੱਥੇ ਲਾਏ ਹੋਏ ਨੇ, ਫੈਮਿਲੀ ਮੀਟਿੰਗ ਕਰਨੀ ਹੈ, ਕੁਝ ਵੀ ਹੈ, ਬਿਲਕੁਲ ਇੱਥੇ ਬੈਠ ਸਕਦੇ ਹੈ। ਸੈਂਟਰ ਟੇਬਲ ਤੁਹਾਨੂੰ ਬਹੁਤ ਸੋਹਣਾ ਮਿਲ ਜਾਏਗਾ। ਹਰ ਚੀਜ਼ ਐਂਟੀਕ ਹੈ, ਮਤਲਬ ਕਿ ਕੋਈ ਚੀਜ਼ ਐਵੇਂ ਦੀ ਨਹੀਂ ਹੈਗੀ ਕਿ ਨਾਰਮਲੀ ਕਿਸੇ ਸ਼ਾਪ ਤੋਂ ਲਿਆ ਕੇ ਰੱਖ ਦਿੱਤੀ ਹੋਵੇ। ਹਰੇਕ ਚੀਜ਼ ਇੱਕ ਵਧੀਆ ਜਗ੍ਹਾ ਤੋਂ, ਵਧੀਆ ਥਾਂ ਤੋਂ, ਚੰਗੇ ਤੋਂ ਚੰਗਾ ਪੈਸਾ ਲਾ ਕੇ ਰੱਖੀ ਹੋਈ ਹੈ, ਸੋ that feel ਅੱਛੀ ਆਣੀ ਚਾਹੀਦੀ ਹੈ। ਸੋ ਤੁਸੀਂ ਇਸ ਏਰੀਆ 'ਚ ਵੀ ਦੇਖੋਗੇ ਨਾ, ਤੁਹਾਨੂੰ ਇੱਥੇ ਕੱਲਾ ਕੱਲਾ ਜਿਹੜਾ ਹੈ ਨਾ ਔਰਨਾਮੈਂਟਲ ਸਟੈਚੂ ਪਿਆ ਹੋਇਆ ਨਜ਼ਰ ਆ ਰਿਹਾ। ਇਹ ਯਾਦ ਦਿਵਾਉਂਦਾ ਵੀਰ ਨੂੰ ਕਿ ਇਹ ਆਪਣਾ ਪੰਜਾਬ ਹੈ। ਚਰਖਾ ਕੱਤਦੀ ਕੁੜੀ, ਟਾਂਗੇ ਤੇ ਬੈਠੇ ਦੋ ਜਾਣੇ, ਇੱਧਰ ਦੇਖੋ ਊਂਠ, ਹਾਥੀ, ਉੱਪਰ ਟਰੱਕ, ਇਹ ਅਲੱਗ ਹੀ ਚੀਜ਼ਾਂ ਨੇ। ਮਤਲਬ ਹਰ ਕਿਸੇ ਦੇ ਮਨ 'ਚ ਨਹੀਂ ਇਹ ਗੱਲਾਂ ਆਉਂਦੀਆਂ ਜਿਹੜੇ ਵੀਰ ਦੇ ਮਨ 'ਚ ਆਈਆਂ ਤੇ ਉਹਨਾਂ ਨੇ ਕਰੀਆਂ ਵੀ ਹੈ। ਸੋ ਇਹ ਤੁਹਾਡਾ ਟੀਵੀ ਪੈਨਲ ਹੈ, ਬੜੇ ਪਿਆਰ ਨਾਲ ਇੱਥੇ ਡਿਜ਼ਾਈਨ ਕੀਤਾ ਹੋਇਆ। ਪਿੱਛੇ ਦੇਖੋਗੇ ਲਾਈਟਿੰਗ ਹੈ, ਇੱਕ ਅਲੱਗ ਫੀਲ ਤੁਹਾਨੂੰ ਨਜ਼ਰ ਆਏਗੀ। ਐਂਡ ਇਸ ਤੋਂ ਵੀ ਵੱਧ ਚੀਜ਼ ਇਹ ਹੈ ਜਿਹੜੀ ਤੁਹਾਡੀ ਸਟੇਜ ਦੇ ਨੀਚੇ ਵਾਲਾ ਏਰੀਆ, ਤੁਸੀਂ ਦੇਖੋ ਇੱਥੇ ਇਹ ਚੀਜ਼ ਤਾਂ ਸ਼ਾਇਦ ਹੀ ਤੁਸੀਂ ਕਿਤੇ ਨਜ਼ਰ ਆਈ ਹੋਏ।
ਯੂਜ਼ਲੀ ਅਸੀਂ ਕੀ ਦੇਖਦੇ ਹਾਂ, ਸਟੋਨਸ ਰੱਖੇ ਹੁੰਦੇ ਨੇ ਜਾਂ ਇੱਕ ਅੱਧਾ ਬੂਟਾ ਲਾਇਆ ਹੁੰਦਾ, ਬਟ ਸਟੋਨਸ ਨੂੰ ਇੰਨੇ ਤਰੀਕੇ ਨਾਲ ਰੱਖਿਆ ਹੋਵੇ, ਵਿੱਚ ਲਾਈਟਿੰਗ ਵੀ ਰੱਖੀ ਹੋਵੇ, ਇਫੈਕਟਸ ਪੂਰੇ ਪਾਏ ਹੋਣ, ਐਂਡ ਪਿੱਛੇ ਵਾਲ ਦੇ ਉੱਤੇ ਤੁਸੀਂ ਧਿਆਨ ਨਾਲ ਦੇਖੋਗੇ, ਤੁਹਾਨੂੰ ਟਾਈਲ ਵਰਕ ਵੀ ਇੱਥੇ ਨਜ਼ਰ ਆਏਗਾ। ਸੋ ਇੰਨੀਆਂ ਚੀਜ਼ਾਂ ਬਹੁਤ ਹੀ ਘੱਟ ਮੈਂ ਦੇਖਿਆ ਹੋਣਗੇ ਕਿਤੇ ਅਗਰ ਕਿਸੇ ਨੇ ਕੀਤੀ ਹੋਏ। ਲੈਂਪਸ ਇੱਥੇ ਪੂਰੇ ਨੇ। ਈਵਨ ਤੁਸੀਂ ਆ ਦੇਖੋਗੇ, ਜਿਹੜੀ ਆਹ ਆਪਣੀ ਸਟੇਅਰ ਦੇ ਨੈਸ ਨੀਚੇ ਹੈਗਾ, ਇੱਧਰ ਵੀ ਤੁਹਾਡਾ ਪੂਰਾ ਵਾਲਪੇਪਰ ਹੈ। ਸੋ ਹਰੇਕ ਕੱਲੀ ਕੱਲੀ ਚੀਜ਼ ਨੂੰ ਦੇਖ ਕੇ ਨਾ ਦਿਲ ਖੁਸ਼ ਹੋਵੇ, ਐ ਨਾ ਹੋਵੇ ਕਿ ਅਸੀਂ ਆਪਣੇ ਘਰ 'ਚ ਬੈਠੇ ਸੀਗੇ ਤੇ ਮਜ਼ਾ ਨਹੀਂ ਆਇਆ। ਸੋ ਹੁਣੇ ਤੱਕ ਵੀਡੀਓ ਨੂੰ ਦੇਖ ਰਹੇ ਹੋ ਤਾਂ ਲਾਈਕ ਜ਼ਰੂਰ ਕਰ ਦਿਓ। ਐਂਡ ਇੱਕ ਚੀਜ਼ ਮੈਂ ਹੋਰ ਕਹੂੰਗਾ, ਪੌਪਕੌਰਨ ਜੇ ਹੈਗੇ ਨੇ ਉਹ ਰੱਖ ਲਓ, ਨਹੀਂ ਤਾਂ ਰੋਟੀ ਖਾਣੀ ਸ਼ੁਰੂ ਕਰ ਦਿਓ, ਵੀਡੀਓ ਅੱਜ ਲੰਬੀ ਆਏ ਪੂਰੀ। ਡਰੈਸਿੰਗ ਤੇ ਨਾਲ ਇੱਧਰ ਵਾਸ਼ਰੂਮ ਆ ਜਾਏਗਾ। ਐਂਡ ਇਹ ਏਰੀਆ ਆ ਗਿਆ ਤੁਹਾਡਾ ਪਾਰਟੀਸ਼ਨ ਦਾ। ਤੁਸੀਂ ਯੂਜੂਅਲੀ ਦੇਖਦੇ ਹੋ ਕਿ ਪਾਰਟੀਸ਼ਨ ਜਿਹੜੀ ਹੁੰਦੀ ਨਾ, ਇਕੱਲੀ ਖਾਲੀ ਹੁੰਦੀ ਹੈ। ਇਹਦੇ ਵਿੱਚ ਤੁਹਾਨੂੰ ਗਲਾਸ ਵਰਕ ਵੀ ਪੂਰਾ ਨਜ਼ਰ ਆਏਗਾ, ਪੂਰੇ ਡਿਜ਼ਾਈਨ ਹੈ। ਐਂਡ ਆਹ ਤੁਹਾਡੇ ਦਰਵਾਜ਼ੇ ਵੀ ਜਿਹੜੇ ਹੈਗੇ ਨੇ ਗਲਾਸ ਵਾਲੇ ਮਿਲਣਗੇ ਤੁਹਾਨੂੰ ਪੂਰੇ ਪ੍ਰੋਪਰ। ਐਂਡ ਐਂਟਰ ਕਰਦੇ ਇੱਕ ਬੜੀ ਪਿਆਰੀ ਜਿਹੀ ਫੀਲ ਆਉਂਦੀ ਹੈ। ਹੁਣ ਤੁਸੀਂ ਸੋਫਾ ਦੇਖੋਗੇ, ਬਿਲਕੁਲ ਬੇਜ ਕਲਰ ਦੇ ਵਿੱਚ ਨੇ। ਤੁਸੀਂ ਇਹਦੇ ਸਾਈਡ ਤੇ ਪਾਵੇ ਹੋਣ ਜਾਂ ਫਿਰ ਇਹ ਸੈਂਟਰ ਟੇਬਲ ਹੋ, ਬਿਲਕੁਲ ਐਨ ਅਲੱਗ ਹੀ ਲੁੱਕ ਤੇ ਅਲੱਗ ਹੀ ਲੈਵਲ ਦੀ ਚੀਜ਼ਾਂ ਤੁਹਾਨੂੰ ਇੱਥੇ ਨਜ਼ਰ ਆਉਣਗੀਆਂ। ਤੇ ਜੇ ਆਪਾਂ ਉੱਪਰ ਨੂੰ ਦੇਖੀਏ, ਸੀਲਿੰਗ ਡਿਜ਼ਾਈਨ ਉਹ ਤਾਂ ਬਿਲਕੁਲ ਹੀ ਅਲੱਗ ਕੀਤਾ ਹੋਇਆ। ਕੱਲੀ ਕੱਲੀ ਚੀਜ਼ ਹੈ। ਤੁਸੀਂ ਦੇਖੋ, ਸੈਂਟਰ ਦੇ ਵਿੱਚ ਤੁਹਾਡਾ ਝੁੰਮਰ ਲੱਗਿਆ, ਝੁੰਮਰ ਦੇ ਵਿੱਚ ਵੀ ਤੁਹਾਡੇ ਲੈਂਪਸ ਜਿਹੜੇ ਅਲੱਗ-ਅਲੱਗ ਕਲਰਸ ਦੇ ਵਿੱਚ ਮਿਲ ਜਾਣਗੇ। ਸਾਈਡਾਂ ਦੇ ਉੱਤੇ ਤੁਹਾਨੂੰ ਐਸ ਸ਼ੇਪ ਹੈ, ਵੁੱਡ ਕਲਰ ਹੈ, ਤੇ ਇੱਕ ਅੱਛੀ ਪਿਆਰੀ ਜਿਹੀ ਨਾ ਸੀਲਿੰਗ ਜਿਹੜੀ ਹੁੰਦੀ ਹੈ, ਇੱਕ ਪ੍ਰੀਮੀਅਮ ਲੈਵਲ ਜਾਂ ਲਗਜ਼ਰੀ ਲੈਵਲ ਜਿਹੜਾ ਕਹਿ ਦਿੰਦੇ ਆਪਾਂ, ਉਹ ਪੂਰੀ ਇੱਥੇ ਨਜ਼ਰ ਆਉਂਦੀ ਹੈ। ਵਿੰਡੋਜ਼ ਤੁਹਾਨੂੰ ਕਈ ਸਾਰੀਆਂ ਮਿਲ ਜਾਣਗੀਆਂ ਪੂਰੇ ਘਰ ਦੇ ਵਿੱਚ, ਇੰਨਾ ਕਿ ਲਾਈਟ ਹਰ ਥਾਂ ਤੋਂ ਨਾ ਆਪਣੇ ਘਰ ਦੇ ਅੰਦਰ ਆਉਂਦੀ ਆਉਂਦੀ ਹੈ। ਵਾਲ ਹੈ ਤੋ ਸਿੰਪਲ ਵਾਲਪੇਪਰ ਨਾ ਲਗਾ ਕੇ ਨਾ ਇੱਕ ਅਲੱਗ ਲੈਵਲ ਦਾ ਵਾਲਪੇਪਰ ਲਾਇਆ। ਤੁਸੀਂ ਦੇਖੋ, ਪੂਰੀ ਵਾਲ ਇੱਥੋਂ ਦੀ ਲੈ ਕੇ ਇੱਥੇ ਤੱਕ ਕਵਰ ਹੈ। ਐਂਡ ਇੱਕੋ ਹੀ ਪੇਂਟਿੰਗ ਵਾਲੀ ਨਾ ਫੀਲਿੰਗ ਪੂਰੀ ਆ ਜਾਂਦੀ ਵੀ ਇੱਕ ਵਾਲ ਦੇ ਉੱਤੇ ਪੂਰੀ ਦੀ ਪੂਰੀ ਪੇਂਟਿੰਗ ਕੀਤੀ ਹੋਵੇ। ਸੋ ਵਾਪਸ ਤੁਹਾਡੇ ਫੈਮਿਲੀ ਲਾਉਂਜ ਵਿੱਚ, ਜਿਹਦੇ ਉੱਪਰ ਤੁਹਾਨੂੰ ਸੀਲਿੰਗ ਡਿਜ਼ਾਈਨ ਵਾਕਈ ਬੜਾ ਵਧੀਆ ਦਿਖ ਨਜ਼ਰ ਆਉਂਦਾ ਹੈ। ਐਂਡ ਇੱਥੋਂ ਐਂਟਰ ਕਰਾਂਗੇ ਕਿਚਨ ਵੱਲ। ਸੋ ਕਿਚਨ ਨੂੰ ਬੜਾ ਪਿਆਰਾ ਡਿਜ਼ਾਈਨ ਕੀਤਾ ਹੈ। ਕਿਚਨ ਦੀ ਤਾਂ ਕੀ ਗੱਲ ਕਹੀਏ, ਮੈਂ ਕਹਿੰਦਾ ਅਗਰ ਤੁਸੀਂ ਆਲਰੇਡੀ ਸਾਡੀ ਵੀਡੀਓਜ਼ ਦੇਖ ਰਹੇ ਹੋ ਤਾਂ ਸ਼ਾਇਦ ਇਸ ਲੈਵਲ ਦਾ ਕੰਮ ਜੋ ਪੂਰੇ ਘਰ 'ਚ ਤੁਸੀਂ ਦੇਖਣ ਵਾਲੇ ਹੋ ਨਾ, ਮਸਾਂ ਹੀ ਕਿਤੇ ਦੇਖਿਆ ਹੋਣਾ ਜਾਂ ਕਿਤੇ ਕਿਤੇ ਕੁਝ ਕੁਝ ਦੇਖਿਆ ਹੋਣਾ। ਸੋ ਸਟਾਈਲ ਕਿਚਨ ਦਾ ਬਿਲਕੁਲ ਡਿਫਰੈਂਟ ਹੈ। ਐਂਟਰ ਤੁਸੀਂ ਕਰਦੇ ਹੋ ਤਾਂ ਪੂਰਾ ਫਰੇਮ ਤੁਹਾਨੂੰ ਨਜ਼ਰ ਆਇਆ ਹੋਏਗਾ। ਐਂਡ ਉਸ ਤੋਂ ਬਾਅਦ ਆਪਣਾ ਚੁੱਲ੍ਹੇ ਵਾਲਾ ਏਰੀਆ, ਜਿਹਦੇ ਵਿੱਚ ਤੁਹਾਨੂੰ ਸੀਲਿੰਗ ਨਾਲ ਲੱਗੀ ਹੋਈ ਇਹ ਚਿਮਨੀ ਨਜ਼ਰ ਆਉਂਦੀ ਹੈ। ਐਂਡ ਬ੍ਰੇਕਫਾਸਟ ਟੇਬਲ ਇੱਥੇ ਲਾਏ ਹੋਏ ਨੇ, ਥੋੜ੍ਹਾ ਇੱਧਰ ਆ ਜਾਏਗਾ ਤੇ ਚੌਪਿੰਗ ਤੇ ਕੁਕਿੰਗ ਸਾਰਾ ਇੱਕੋ ਟੇਬਲ ਤੇ ਹੋਏਗਾ। ਉਸ ਤੋਂ ਬਾਅਦ ਇਹ ਸਾਰਾ ਏਰੀਆ ਤੁਹਾਨੂੰ ਮਿਲ ਜਾਏਗਾ। ਵੈਟ ਏਰੀਆ ਇਸ ਸਾਈਡ ਤੇ ਆ ਗਿਆ, ਇਸ ਤੋਂ ਬਾਅਦ ਇਲਾਵਾ ਵੀ ਅਲੱਗ ਤੋਂ ਮਿਲ ਜਾਏਗਾ। ਪਲੱਸ ਵੱਡੀ ਜਿਹੀ ਵਿੰਡੋ ਹੈਗੀ ਹੈ, ਕਾਰਨਰ ਵਿੰਡੋ। ਐਂਡ ਇਹ ਇੱਕ ਵੱਡੀ ਜਿਹੀ ਅਲਮੀਰਾ ਹੈ, ਚਲੋ ਖੋਲ ਕੇ ਦੇਖਦੇ ਹਾਂ। ਵਾਹ ਜੀ ਵਾਹ, ਹੈ ਕੰਮ ਹੈ। ਇਹ ਸਿੰਪਲੀ ਕੰਮ ਨਹੀਂ ਹੈਗਾ, ਇਹ ਇੱਕ ਨੈਕਸਟ ਲੈਵਲ ਦਾ ਕੰਮ ਹੈ। ਤੁਸੀਂ ਦੇਖੋ, ਸਾਰੀ ਚੀਜ਼ਾਂ ਐਕੂਰੇਸੀ ਦੇ ਨਾਲ ਨੇ, ਆਪਣੀ ਥਾਂ ਦੇ ਉੱਤੇ ਨੇ। ਫਰਿੱਜ ਵੀ ਅਲੱਗ ਲੈਵਲ ਦਾ ਤੁਹਾਨੂੰ ਨਜ਼ਰ ਆਏਗਾ, ਜੋ ਨਾਰਮਲੀ ਹਰ ਇੱਕ ਦੇ ਘਰ 'ਚ ਨਹੀਂ ਹੁੰਦਾ। ਐਂਡ ਇਹ ਤਾਂ ਆਪਣੀ ਕਿਚਨ ਸੀਗੀ। ਕਿਚਨ ਦੇ ਨਾਲ ਇਸ ਸਾਈਡ ਤੇ ਆਉਂਦੇ ਆਪਾਂ, ਇਹ ਆ ਗਿਆ ਆਪਣਾ ਵਾਸ਼ਿੰਗ ਏਰੀਆ। ਸੋ ਯੂਟੈਂਸਿਲਸ ਨੂੰ ਤੁਸੀਂ ਇੱਥੇ ਹੀ ਵਾਸ਼ ਕਰਦੇ ਹੋ, ਸਾਰੇ ਕੰਮ ਇੱਥੇ ਹੀ ਕਰਦੇ ਆ ਤੇ ਇੱਕ ਅੱਛੀ ਫੀਲ ਤੁਹਾਨੂੰ ਨਜ਼ਰ ਆ ਜਾਂਦੀ ਹੈ। ਐਂਡ ਇਹਦੇ ਨਾਲ ਬਿਲਕੁਲ ਇੱਧਰ ਆ ਗਈ ਤੁਹਾਡੇ ਡਾਈਨਿੰਗ ਏਰੀਆ ਆ ਗਿਆ ਤੇ ਡਾਈਨਿੰਗ ਏਰੀਆ ਤੁਸੀਂ ਦੇਖ ਸਕਦੇ ਹੋ ਅੱਠ ਸੀਟਰ ਹੈ। ਐਂਡ ਚੇਅਰਸ ਦਾ ਜਿਹੜਾ ਕੰਮ ਹੈ ਉਹ ਤੁਸੀਂ ਦੇਖੋਗੇ, ਤੁਸੀਂ ਕਹੋਗੇ ਇੱਕ ਬਿਲਕੁਲ ਹੀ ਅਲੱਗ ਲੈਵਲ ਦਾ ਕੰਮ ਹੈ ਇੱਥੇ। ਚੇਅਰਸ ਦੇ ਉੱਤੇ ਕਾਰੀਗਰੀ ਜਿਹੜੀ ਕੀਤੀ ਹੋਈ ਹੈ ਉਹ ਕੋਈ ਨਾਰਮਲ ਨਹੀਂ ਹੈਗੀ, ਨਾ ਤੁਹਾਡਾ ਟੇਬਲ ਨਾਰਮਲ ਹੈ। ਤੁਸੀਂ ਦੇਖੋ ਸਾਰਾ ਇਹ ਮਾਰਬਲ ਹੈ, ਮਾਰਬਲ ਵੀ ਇੱਕ ਅਲੱਗ ਲੈਵਲ ਦਾ। ਇਹਦੇ ਪਾਵੇ ਦੇਖ ਕੇ ਤੁਹਾਨੂੰ ਸਮਝ ਆਉਂਦੀ ਹੈ ਕਿ ਜਿਹੜੇ ਪੁਰਾਣੀ ਫਿਲਮਾਂ ਅਸੀਂ ਦੇਖਦੇ ਹੁੰਦੇ ਸੀਗੇ, ਐਗਜ਼ੈਕਟਲੀ ਕੁਝ ਵੈਸੀ ਚੀਜ਼ ਆ ਜਾਂਦੀ ਹੈ। ਐਂਡ ਇਹ ਆ ਗਈ ਆਪਣੀ ਵਾਲ ਜਿਹਦੇ ਉੱਤੇ ਐਂਟੀਕ ਪੀਸ ਲਾਏ ਹੋਏ ਆ, ਇੱਕ ਬੜੀ ਵਧੀਆ ਜਿਹੀ ਫੀਲ ਆ ਜਾਂਦੀ ਹੈ। ਸੈਕਿੰਡ ਇਹਦੀ ਸੀਲਿੰਗ ਡਿਜ਼ਾਈਨ ਹੈ, ਉਹਦੇ ਤੇ ਤੁਹਾਨੂੰ ਜਿਹੜਾ ਹੈ ਪੂਰਾ ਵੁੱਡ ਵਰਕ ਪਲੱਸ ਲੈਂਪਸ ਤੁਹਾਨੂੰ ਨਜ਼ਰ ਆਉਣਗੇ। ਸੋ ਕਰੋਕਰੀ ਟੇਬਲ ਇਸ ਸਾਈਡ ਤੇ ਆ ਗਿਆ। ਸੋ ਡਿਜ਼ਾਈਨ ਦੇਖੋ, ਇਹ ਤੁਹਾਡਾ ਫੈਮਿਲੀ ਲੌਂਜ ਹੈ। ਫੈਮਿਲੀ ਲੌਂਜ ਦੇ ਨਾਲ ਇੱਕ ਤਰਫ ਤੁਹਾਡਾ ਡਰਾਇੰਗ ਏਰੀਆ, ਕਿਚਨ, ਇੱਧਰ ਤੁਹਾਡਾ ਡਾਈਨਿੰਗ ਏਰੀਆ, ਸਟੇਅਰਸ ਤੁਹਾਡੀ ਇੱਧਰ ਆ ਗਈਆਂ ਤੇ ਇਹਦੇ ਨਾਲ ਤੁਹਾਡੇ ਦੋ ਬੈੱਡਰੂਮ ਆ ਗਏ। ਆਜੋ ਆਪਾਂ ਫਿਰ ਬੈੱਡਰੂਮ ਚੈੱਕ ਕਰਦੇ ਹਾਂ। ਅੱਛਾ, ਮੈਂ ਇੱਕ ਗੱਲ ਤੁਹਾਨੂੰ ਦੱਸਣੀ ਭੁੱਲ ਗਿਆ, ਜਿੰਨੇ ਵੀ ਦਰਵਾਜ਼ੇ ਨੇ ਤੁਹਾਡੇ ਅੰਦਰ ਬਾਹਰ ਸਾਰੇ ਸਾਗਵਾਨ ਦੇ ਨੇ, ਬਹੁਤ ਹੀ ਪਿਆਰੇ ਡਿਜ਼ਾਈਨ ਕੀਤੇ ਹੋਏ ਨੇ। ਐਂਡ ਤੁਸੀਂ ਨੀਚੇ ਅਗਰ ਫਲੋਰਿੰਗ ਦੇਖੋਗੇ ਨਾ, ਸਾਰਾ ਕਟਨੀ ਮਾਰਬਲ ਹੈ ਐਂਡ ਕਟਨੀ ਮਾਰਬਲ ਦੇ ਵਿੱਚ ਇਹ ਪੀਸਸ ਤੁਹਾਨੂੰ ਨਜ਼ਰ ਆ ਰਹੇ ਹੋਣਗੇ, ਬੜੇ ਪਿਆਰੇ ਜਿਹੇ ਡਿਜ਼ਾਈਨਸ ਇੱਥੇ ਕੀਤੇ ਹੋਏ ਨੇ। ਯੂਜੂਅਲੀ ਇਹ ਡਿਜ਼ਾਈਨ ਕਰਵਾਉਂਦੇ ਕਰਵਾਉਂਦੇ ਕਾਫੀ ਖਰਚਾ ਹੋ ਜਾਂਦਾ, ਪਰ ਵੀਰ ਨੇ ਕੋਈ ਕਸਰ ਨਹੀਂ ਛੱਡੀ। ਫਿਰ ਕਹਿੰਦਾ ਯਾਰ ਆਪਣੀ ਕੱਲੀ ਕੱਲੀ ਚੀਜ਼ ਨੂੰ ਨਾ ਆਪਾਂ ਉਵੇਂ ਤਿਆਰ ਕਰਨਾ ਜੋ ਮਾਈਂਡ ਦੇ ਵਿੱਚ ਹੈ, ਐਗਜ਼ੈਕਟਲੀ ਉਹੀ ਕੰਮ ਕੀਤਾ। ਸੋ ਇਹ ਬੈੱਡਰੂਮ ਆ ਗਿਆ ਆਪਣਾ। ਤੁਸੀਂ ਇਹ ਬੈੱਡਰੂਮ ਦੇਖ ਕੇ ਅੰਦਾਜ਼ਾ ਲਾ ਰਹੇ ਹੋਵੋਗੇ ਵੀ ਇਹ 'ਚ ਇਕੱਲਾ ਬੈੱਡ ਹੀ ਜਿਹੜਾ ਹੋਏਗਾ ਨਾ ਸ਼ਾਇਦ ਦੋ ਢਾਈ ਲੱਖ ਦਾ ਹੋਏਗਾ। ਤੁਸੀਂ ਲਾਓ ਕਿ ਬੈੱਡ ਇਸ ਲੈਵਲ ਦਾ, ਚੇਅਰਸ, ਟੇਬਲ ਤੇ ਪਲੱਸ ਆ ਜਿਹੜੀ ਸਾਈਡ ਤੇ ਆਪਣੇ ਲੈਂਪ ਵਾਲੇ ਸਾਈਡ ਟੇਬਲ ਪਏ ਨੇ, ਇਹ ਬਿਲਕੁਲ ਅਲੱਗ ਲੈਵਲ ਦੇ ਨੇ। ਪੂਰੀ ਕਾਰੀਗਰੀ ਇਹਦੇ ਉੱਤੇ ਕੀਤੀ ਹੋਈ ਹੈ, ਕੋਈ ਘੱਟ ਕੰਮ ਨਹੀਂ ਹੈਗਾ, ਬਿਲਕੁਲ ਅਲੱਗ ਫੀਲ ਇੱਥੇ ਤੁਹਾਨੂੰ ਨਜ਼ਰ ਆ ਰਹੀ ਹੋਏਗੀ। ਐਂਡ ਬੈਕ ਵਾਲ ਜਦ ਆਪਾਂ ਧਿਆਨ ਦਿੰਦੇ ਹਾਂ ਨਾ, ਉਹ ਵੀ ਬਿਲਕੁਲ ਇੱਕ ਫੀਲ ਅਲੱਗ ਹੀ ਆ ਜਾਂਦੀ ਹੈ ਇੱਥੇ। ਤਾਂ ਦੇਖੋ ਇਹਦੇ ਵਿੱਚ ਪਿੱਛੇ ਦੀ ਤਰਫ ਜਿਹੜਾ ਹੈ ਸਾਰਾ ਵੁੱਡਵਰਕ ਕੀਤਾ ਹੋਇਆ ਐਂਡ ਇਹ ਸਾਰਾ ਤੁਹਾਡਾ ਪੀਓਪੀ ਨਾਲ ਅੱਛਾ ਇੱਕ ਡਿਜ਼ਾਈਨ ਆ ਗਿਆ। ਐਂਡ ਇਹ ਤੁਹਾਡੀ ਫਰੰਟ ਵਾਲ ਹੈ ਜਿਹਦੇ ਉੱਤੇ ਟੀਵੀ ਪੈਨਲ ਆ ਜਾਏਗਾ ਔਰ ਇਹਦੇ ਨਾਲ ਹੀ ਤੁਹਾਡਾ ਇੱਥੇ ਡਰੈਸਿੰਗ ਏਰੀਆ ਪਲੱਸ ਵਾਸ਼ਰੂਮ। ਤੁਹਾਡੇ ਹਰੇਕ ਵਾਸ਼ਰੂਮ ਦੇ ਵਿੱਚ ਪਾਰਟੀਸ਼ਨ ਡਿਜ਼ਾਈਨ ਤੁਹਾਡਾ ਪੂਰਾ ਰਹੇਗਾ। ਸੋ ਵੈਂਟੀਲੇਸ਼ਨ ਦਾ ਧਿਆਨ ਤਾਂ ਵੀਰ ਨੇ ਪੂਰਾ ਰੱਖਿਆ ਹੋਇਆ। ਆ ਖੋਲ੍ਹ ਕੇ ਜਦੋਂ ਆਪਾਂ ਬਾਹਰ ਨੂੰ ਆਉਂਦੇ ਆ ਨਾ, ਓਹੋ ਹੋ, ਇੰਨੀ ਸੋਹਣੀ ਧੁੱਪ ਆਉਂਦੀ ਹੈ ਪਿੱਛੋਂ ਦੀ, ਕਹਿਣੀ ਨਹੀਂ ਵੀ ਕੱਲੀ ਕੱਲੀ ਚੀਜ਼ ਦੇਖ ਕੇ ਨਾ ਦਿਲ ਖੁਸ਼ ਹੁੰਦਾ। ਸੋ ਵਾਪਸ ਆਪਾਂ ਲੌਂਜ ਵਾਲੇ ਏਰੀਆ 'ਚ, ਜਿੱਥੇ ਇਹ ਟਾਈਲ ਵਰਕ ਹੈ, ਛੋਟੇ ਜਿਹੇ ਗ੍ਰੀਨ ਏਰੀਆ ਇੱਥੇ ਡਿਜ਼ਾਈਨ ਕੀਤਾ, ਪਲੱਸ ਆਹ ਸਾਈਡ ਆ ਗਈ ਤੁਹਾਡੀ ਕੰਪਲੀਟ ਵੈਨਿਟੀ the. And ਇਹ ਆ ਗਿਆ ਆਪਣਾ second bedroom. So second bedroom 'ਚ ਵੀ ਨਾ ਐਂਟਰ ਕਰਕੇ ਤੁਹਾਨੂੰ ਬੜਾ ਖੁੱਲ੍ਹਾ ਜਿਹਾ ਇੱਥੇ ਨਜ਼ਰ ਆਏਗਾ, ਅੱਛੀ ਸਪੇਸ ਹੈ, ਬੈੱਡ ਪੂਰਾ ਲੱਗਾ। ਬੈੱਡ ਵੀ ਤੁਸੀਂ ਮੈਂ ਦੱਸਾਂ ਇੱਧਰ ਡਿਜ਼ਾਈਨ ਦੀ ਗੱਲ ਤਾਂ ਬਿਲਕੁਲ ਲੈਦੀ ਹੋਈ ਹੈ, ਵੈਟ ਪਾਲਿਸ਼ ਹੈ, ਇੱਕ ਅਲੱਗ ਫੀਲ ਆ ਜਾਂਦੀ ਹੈ ਇੱਧਰ। ਐਂਡ ਬੈਕ ਤੇ ਤੁਸੀਂ ਦੇਖੋਗੇ ਵਾਲਪੇਪਰ ਹੈ, ਪਲੱਸ ਐਂਟੀਕ ਇੱਥੇ ਡਿਜ਼ਾਈਨ ਪੂਰਾ ਇੱਧਰ ਦਿੱਤਾ ਹੋਇਆ।
ਵੱਡੀ ਵਿੰਡੋ ਇੱਥੇ ਨਜ਼ਰ ਆਏਗੀ। ਐਂਡ ਇਹ ਆ ਗਿਆ ਤੁਹਾਡਾ ਪੂਰਾ ਟੀਵੀ ਪੈਨਲ। ਟੀਵੀ ਪੈਨਲ 'ਚ ਕੋਈ ਕਮੀ ਨਹੀਂ ਛੱਡੀ, ਜਿਹੜਾ ਮਰਜ਼ੀ ਦੇਖ ਲਓ, ਸਟੋਰੇਜ ਪੂਰੀ ਹੋਏਗੀ, ਪਲੱਸ ਉੱਤੇ ਐਂਟੀਕਸ ਪੂਰੇ ਰੱਖੇ ਹੋਣਗੇ। ਮਤਲਬ ਕਿ ਸ਼ੌਂਕ ਵਾਲੀ ਗੱਲ ਹੈ, ਬਹੁਤ ਰੇਅਰ ਹੁੰਦਾ ਐਵੇਂ ਦੀ ਚੀਜ਼ ਆਪਾਂ ਨੂੰ ਦੇਖਣ ਨੂੰ ਮਿਲੇ। ਐਂਡ ਠੀਕ ਹੈ, ਇੱਧਰ ਆ ਗਈ ਤੁਹਾਡੀ ਸਿਟਿੰਗ, ਦੋ ਚੇਅਰਸ ਨੇ, ਪਲੱਸ ਸੈਂਟਰ ਟੇਬਲ ਆ ਗਿਆ ਜਾਂ ਛੋਟਾ ਜਿਹਾ ਟੇਬਲ ਆ ਗਿਆ। ਐਂਡ ਇਹ ਦੋਨਾਂ ਦੇ ਨਾਲ ਡਰੈਸਿੰਗ ਇੱਧਰ ਅਲੱਗ ਤੋਂ ਆ ਗਿਆ। ਸੋ ਮੇਨ ਚੀਜ਼ ਹੈ ਨਾ, ਘਰ ਦੇ ਵਿੱਚ ਵੈਂਟੀਲੇਸ਼ਨ ਦਾ ਡਿਜ਼ਾਈਨ ਬਹੁਤ ਸੋਹਣਾ ਕੀਤਾ ਹੋਇਆ। ਕਿਤੇ ਵੀ ਹੈ ਲਾਈਟ ਤੁਹਾਨੂੰ ਪੂਰੀ ਨਜ਼ਰ ਆਏਗੀ ਬਾਹਰੋਂ ਦੀ, ਨੈਚੁਰਲ ਲਾਈਟ, ਤੇ ਜਿਹੜੀ ਵੈਂਟੀਲੇਸ਼ਨ ਹੁੰਦੀ ਹੈ ਉਹ ਪੂਰੀ ਨਜ਼ਰ ਆਉਂਦੀ ਹੈ। ਸੋ ਵਾਪਸ ਨਾ ਇਹਦੇ ਚ ਆਉਂਦੇ, ਇਸ ਰੂਮ ਦੇ ਵਿੱਚ ਇੱਕ ਅਲੱਗ ਨਜ਼ਰ ਮਾਰਦੇ ਆ। ਤੁਸੀਂ ਆ ਦੇਖੋ, ਲੈਂਪ ਹੈ, ਕਲੌਕ ਹੈ, ਐਂਡ ਇਹ ਆਪਣਾ ਪੁਰਾਣੇ ਟਾਈਮ ਦਾ ਟੈਲੀਫੋਨ। ਅੱਜ ਦੇ ਬੱਚੇ ਤਾਂ ਸ਼ਾਇਦ ਇਹਨੂੰ ਪਛਾਣਦੇ ਵੀ ਨਾ ਹੋਣ, ਪਰ ਫੀਲ ਬੜੀ ਅੱਛੀ ਆਉਂਦੀ ਹੈ। ਸੋ ਮਿੱਤਰਾਂ ਨੂੰ ਸ਼ੌਕ ਹਥਿਆਰਾਂ ਦਾ, ਐਂਟੀਕ ਗਨਸ ਨੇ, ਨਾਰਮਲ ਨਹੀਂ ਹੈਗੀਆਂ। ਆ ਜਾਓ ਫਿਰ ਆਪਾਂ ਹੁਣ ਚੱਲਦੇ ਉੱਪਰ ਨੂੰ। ਐਂਡ ਉੱਪਰ ਵੱਧਦੇ ਹੋਏ ਨਾ ਅਗੇਨ ਉਹ ਪੁਰਾਣੀ ਅਮਰੀਸ਼ ਪੁਰੀ ਵਾਲੀ ਫਿਲਮਾਂ ਦੀ ਨਾ ਪੂਰੀ ਫੀਲਿੰਗ ਆਉਂਦੀ ਹੈ। ਠਾਕੁਰ ਸਾਹਿਬ ਥੱਲੇ ਉਤਰਦੇ ਪਏ ਨੇ, ਐਵੇਂ ਦਾ ਹੀ ਹੁੰਦਾ ਸੀ ਨਾ ਕੁਝ। ਆ ਜਾਓ। ਸੋ ਇਹ ਸਾਰਾ ਸਾਗਵਾਨ ਦੇ ਨਾਲ ਡਿਜ਼ਾਈਨ ਕੀਤਾ ਹੋਇਆ, ਨੀਚੇ ਤੁਸੀਂ ਦੇਖੋਗੇ ਗ੍ਰੇਨਾਈਟ ਲੱਗਾ ਹੋਇਆ। ਸੋ ਸਟੇਅਰਸ ਤੋਂ ਉੱਪਰ ਆਉਂਦੇ ਹੋਏ ਨਾ ਬੜੀ ਵਧੀਆ ਫੀਲ ਆਉਂਦੀ ਹੈ। ਯਾਰ ਜਗ੍ਹਾ ਖੁੱਲੀ ਹੋਵੇ ਤਾਂ ਕੀ ਕੁਝ ਨਹੀਂ ਹੋ ਸਕਦਾ। ਸੋ ਡਿਜ਼ਾਈਨ ਘਰ ਦਾ ਕੱਲੇ ਕੱਲੇ ਕਾਰਨਰ ਵਿੱਚ ਨਾ ਇੱਕ ਚੀਜ਼ ਕਹਿੰਦਾ ਯਾਰ ਕਿ ਇਹ ਇੰਨਾ ਵਧੀਆ ਡਿਜ਼ਾਈਨ ਆ, ਮਸਾਂ ਕਿਤੇ ਦੇਖਣ ਨੂੰ ਮਿਲਦਾ। ਸੋ ਇਹ ਝੂਮਰ, ਝੂਮਰ ਦੇ ਉੱਪਰ ਤੁਹਾਡੇ ਜਿਹੜਾ ਸਨ ਸਨਰੂਫ ਜਿਹੜੀ ਹੈਗੀ ਹੈ ਬਿਲਕੁਲ ਅਲੱਗ ਹੀ ਫੀਲ ਦਿੰਦੀ ਹੈ। ਤੁਸੀਂ ਦੇਖੋ ਸਨਰੂਫ ਦੇ ਵਿੱਚ ਵੀ ਨਾ ਸੀ ਐਨ ਸੀ ਕਟਿੰਗ ਲਾਈ ਹੈ, ਪਲੱਸ ਵੁੱਡ ਵਰਕ ਇੱਥੇ ਕੀਤਾ ਹੋਏਗਾ। ਐਂਡ ਝੂਮਰ ਵੀ ਕਾਫੀ ਭਾਰੀ ਹੈ, ਹੈਵੀ ਵਰਕ ਕੀਤਾ ਹੋਇਆ। ਵੈਸੇ ਤਾਂ ਕੱਲੀ ਕੱਲੀ ਚੀਜ਼ 'ਚ ਨਾ ਆਹੀ ਫੀਲ ਆਉਂਦੀ ਹੈ ਕਿ ਹਾਂ ਕੰਮ ਕੀਤਾ ਹੋਇਆ ਤੇ ਲੈਵਲ ਹੀ ਅਲੱਗ ਹੈ ਬਿਲਕੁਲ ਕੰਮ ਕਰੇ ਦਾ। ਹੁਣ ਮੈਂ ਕੱਲੀ ਸਟੇਅਰਸ ਦੀ ਗੱਲ ਕਰਾਂ ਨਾ, ਇਹਦੇ ਵਿੱਚ ਮੈਂ ਕਹਿੰਦਾ ਸ਼ਾਇਦ ਪੰਦਰਾਂ ਮਿੰਟ ਮੈਂ ਇਹਦੇ ਵਿੱਚ ਕੱਢ ਸਕਦਾ। ਸੋ ਜੋ ਡਿਜ਼ਾਈਨ ਇੱਥੇ ਕੀਤਾ ਹੈ, ਗਲਾਸ ਵਰਕ ਹੈ, ਐਂਡ ਪਲੱਸ ਇਹਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਵੁੱਡ ਵਰਕ ਇੱਥੇ ਕੀਤਾ ਹੋਇਆ ਨਾ, ਉਹ ਸਾਰਾ ਇੱਕ ਅਲੱਗ ਲੈਵਲ ਦਾ ਹੀ ਹੈ। ਸੋ ਉੱਪਰ ਇੱਕ ਇਹ ਪੈਸੇਜ ਹੈ ਜਿੱਥੋਂ ਦੀ ਆਪਾਂ ਐਂਟਰ ਕੀਤਾ ਸੀ ਸਟੇਅਰਸ ਤੋਂ। ਐਂਡ ਇਹ ਪੈਸੇਜ ਜਿਹੜਾ ਹੈਗਾ ਨਾ ਸਾਨੂੰ ਸਾਰੇ ਰੂਮਸ ਦੇ ਨਾਲ, ਬਾਲਕੋਨੀ ਨਾਲ, ਅੱਗੇ ਬੈਕ ਫਰੰਟ ਸਾਰੇ ਚੀਜ਼ਾਂ ਨਾਲ ਜੋੜ ਦਿੰਦਾ। ਸੋ ਸਭ ਤੋਂ ਪਹਿਲਾਂ ਇੱਥੇ ਇੱਕ ਬੈੱਡਰੂਮ ਆ ਜਾਂਦਾ, ਆਇਓ ਆਪਾਂ ਇਹਨੂੰ ਦੇਖਦੇ ਹਾਂ। ਸੋ ਇਸ ਬੈੱਡਰੂਮ 'ਚ ਐਂਟਰ ਕਰਕੇ ਨਾ ਤੁਸੀਂ ਇਹ ਦੇਖੋਗੇ ਕਿ ਬੈੱਡਰੂਮ ਦੇ ਵਿੱਚ ਕਿੰਨਾ ਕੰਮ ਕੀਤਾ ਹੋਇਆ ਹੈ। ਤੁਸੀਂ ਸ਼ਾਇਦ ਬਹੁਤ ਰੇਅਰ ਹੋਏਗਾ ਕਿ ਐਵੇਂ ਦੇ ਬੈੱਡ ਪਏ ਹੋਏ ਨਜ਼ਰ ਆਏ ਹੋਣ ਤੁਹਾਨੂੰ ਕਿਤੇ, ਜਾਂ ਤਾਂ ਸਾਨੂੰ ਸੀਰੀਅਲਸ ਵਿੱਚ ਨਜ਼ਰ ਆਉਂਦੇ ਆ ਜਾਂ ਕਿਸੇ ਮੂਵੀ 'ਚ ਨਜ਼ਰ ਆਉਂਦੇ ਆ, ਪਰ ਵੀਰ ਨੇ ਨਾ ਉਹ ਸਾਰੀਆਂ ਚੀਜ਼ਾਂ ਲਿਆ ਕੇ ਆਪਣੇ ਘਰੇ ਰੱਖਤੀਆਂ। ਸੋ ਫੀਲ ਹੀ ਬਿਲਕੁਲ ਅਲੱਗ ਆਉਂਦੀ ਹੈ। ਮਤਲਬ ਕਿ ਸ਼ੌਂਕ ਇੱਕ ਅਲੱਗ ਚੀਜ਼ ਹੁੰਦੀ ਹੈ ਤੇ ਜੇ ਬੰਦਾ ਚਾਹੇ ਕੁਝ ਵੀ ਕਰਨਾ ਤੇ ਸਭ ਕੁਝ ਕਰ ਸਕਦਾ। ਤੇ ਵੀਰ ਦੀ ਕਹਾਣੀ ਵੀ ਕੁਝ ਐਵੇਂ ਦੀ ਸੀਗੀ ਕਿ ਇੰਨੀ ਕੁ ਤਰੱਕੀ ਕੀਤੀ, ਇੰਨੀ ਕੁ ਮਿਹਨਤ ਕੀਤੀ ਕਿ ਇਸ ਲੈਵਲ ਤੇ ਪਹੁੰਚ ਕੇ ਆਪਣੇ ਸਾਰੇ ਸ਼ੌਂਕ ਪੁਗਾ ਰਿਹਾ। ਤੇ ਮੈਂ ਇਹ ਚੀਜ਼ ਕਹੂੰਗਾ ਆਪਣੇ ਸਾਰੇ ਪੰਜਾਬ ਵਾਲੇ ਬੱਚ- ਬੱਚਿਆਂ ਨੂੰ ਕਿ ਯਾਰ ਮਿਹਨਤ ਕਰਨੀ ਹੈ ਤਾਂ ਇਸ ਲੈਵਲ ਦੀ ਕਰੋ ਕਿ ਆਪਣੇ ਸ਼ੌਂਕ ਪੁਗਾ ਸਕੋ ਤੇ ਆਪਣੇ ਸ਼ੌਂਕ ਦੇ ਉੱਤੇ ਨਾ ਸਾਡੇ ਪੇਰੈਂਟਸ ਜਿਹੜੇ ਨੇ ਐਸ਼ ਕਰਨ। ਸੋ ਇੱਥੋਂ ਬਾਹਰ ਆਉਂਦੇ ਹਾਂ, ਪੈਸੇਜ ਹੈ। ਸੋ ਇਹ ਬਾਬਾ ਜੀ ਦਾ ਕਮਰਾ ਵਾ।
ਸੋ ਇੱਧਰੋਂ ਦੀ ਆਨੇ ਆਪਾਂ ਬਾਹਰ ਵੱਲ, ਤੇ ਬਾਹਰ ਆ ਗਿਆ ਆਪਣਾ ਵਰਾਂਡਾ। ਉਹ ਯਾਰ ਬਹਿਤੀ ਬਿਲਕੁਲ ਹੀ ਅਲੱਗ ਚੀਜ਼ ਆ ਜਾਂਦੀ ਹੈ ਇੱਥੇ। ਹੁਣ ਬੇਬੇ ਤੇ ਬਾਪੂ ਹੀ ਬੈਠੇ ਨੇ ਇੱਧਰ, ਤੇ ਦੇਖੋ ਕਿੰਨਾ ਸੋਹਣਾ ਏਰੀਆ। ਐਨੀ ਥਾਂ ਲੱਭਣੀ ਬਹੁਤ ਔਖੀ ਹੁੰਦੀ ਹੈ ਤੇ ਐਨੇ ਸੋਹਣੇ ਤਰੀਕੇ ਨਾਲ ਡਿਜ਼ਾਈਨ ਕੀਤੀ ਹੋਵੇ। ਥੱਲੇ ਸੋਫੇ ਵਗੈਰਾ ਪੂਰੇ ਰੱਖੇ ਹੋਏ ਨੇ। ਆਹ ਜਗ੍ਹਾ ਦੇਖ ਲਓ, ਬਹੁਤ ਸਾਰੀ ਹੈ, ਪੂਰੀ ਪ੍ਰੋਪਰ ਜਗ੍ਹਾ ਮਿਲਦੀ ਹੈ। ਤੇ ਇਸ ਤੋਂ ਬਾਅਦ ਜਿਹੜੀ ਸੀਲਿੰਗ ਹੈ ਇੱਧਰਲੇ ਪਾਸੇ ਵੀ, ਇਸ ਥਾਂ ਤੇ ਸੀਲਿੰਗ ਦੇ ਉੱਤੇ ਡਿਜ਼ਾਈਨ ਮੈਂ ਬਹੁਤ ਰੇਅਰ ਦੇਖਿਆ ਕਿਸੇ ਨੂੰ ਸੀਲਿੰਗ ਤੇ ਵੀ ਡਿਜ਼ਾਈਨ ਕੀਤਾ ਹੋਵੇ। ਪਰ ਲੈਂਪ ਵੀ ਪੂਰੇ ਲਗਾਏ ਨੇ, ਪੱਖੇ ਲਾਏ ਹੋਏ ਨੇ। ਐਂਡ ਇਸ ਸਾਈਡ ਵੀ ਤੁਸੀਂ ਦੇਖੋਗੇ ਤਾਂ ਟਾਈਲ ਵਰਕ ਪੂਰਾ ਕੀਤਾ ਹੋਇਆ, ਪਲੱਸ ਗ੍ਰੀਨਰੀ। ਜਿਵੇਂ ਆਪਾਂ ਬਾਹਰ ਕਹਿੰਦੇ ਸੀ ਨਾ ਗ੍ਰੀਨਰੀ ਹੈ, ਉਵੇਂ ਇੱਧਰਲੇ ਪਾਸੇ ਵੀ ਪੂਰੀ ਗ੍ਰੀਨਰੀ ਹੈ। ਤੇ ਇਹ ਆ ਜਾਂਦੀ ਆਪਣੀ ਬਾਲਕਨੀ ਛੋਟੀ ਜਿਹੀ ਇੱਧਰਲੇ ਪਾਸੇ। ਸੋ ਜੇ ਐਵੇਂ ਦੇ ਏਰੀਆ ਕਿਸੇ ਨੂੰ ਹੋਵੇ ਨਾ ਕਿਸੇ ਕੋਲ, ਤਾਂ ਸ਼ਾਇਦ ਹੀ ਕੋਈ ਹੋਵੇ ਕਿ ਮੈਂ ਘਰ ਦੇ ਅੰਦਰ ਰਹੂੰਗਾ, ਕਿਉਂਕਿ ਐਵੇਂ ਦਾ ਏਰੀਆ ਨਾ ਆਪਣੇ ਆਪ ਬਾਹਰ ਬੁਲਾਉਂਦਾ ਕਿ ਨਹੀਂ ਇੱਥੇ ਬੈਠੋ, ਇੱਥੋਂ ਨਜ਼ਾਰਾ ਹੀ ਬੜਾ ਬਿਲਕੁਲ ਅਲੱਗ ਹੁੰਦਾ। ਆ ਜਾਓ। ਸੋ ਹੁਣ ਆਪਾਂ ਦੁਬਾਰਾ ਐਂਟਰ ਕੀਤਾ ਅੰਦਰਲੇ ਪਾਸੇ। ਸੋ ਇਹ ਬੱਚਿਆਂ ਦਾ ਬੈੱਡਰੂਮ ਆ ਗਿਆ। ਦੇਖ ਕੇ ਹੀ ਸਮਝ ਤੁਹਾਨੂੰ ਆ ਗਿਆ ਹੋਣਾ, ਨਾਲੇ ਫੀਲ ਬਿਲਕੁਲ ਅਲੱਗ ਆ ਜਾਂਦੀ ਹੈ। ਸੋ ਤੁਸੀਂ ਇਹ ਦੇਖੋ, ਪੂਰੀ ਵਾਲ ਜਿਹੜੀ ਹੈ, ਪੂਰੀ ਵਾਲ ਦੇ ਉੱਤੇ ਡਿਜ਼ਾਈਨ ਕੀਤਾ ਹੋਇਆ। ਐਂਡ ਬੈਕ ਤੇ ਤੁਸੀਂ ਦੇਖੋਗੇ ਸਾਰਾ ਲੈਦਰ ਦੇ ਨਾਲ ਕੰਮ ਕੀਤਾ ਹੋਇਆ। ਇੱਧਰ ਥੋੜਾ ਲਾਈਟ ਸ਼ੇਡ ਹੈ, ਉੱਪਰ ਡਾਰਕ ਸ਼ੇਡ ਹੈ, ਵਿੱਚ ਡਾਇਮੰਡ ਦੇ ਨਾਲ ਇੱਕ ਅਲੱਗ ਫੀਲ ਆ ਜਾਂਦੀ ਹੈ। ਐਂਡ ਜਿਹੜੀ ਤੁਹਾਡੀ ਬੈਕ ਵਾਲ ਹੈ, ਉਹ ਬਿਲਕੁਲ ਅਲੱਗ ਫੀਲ ਦੇ ਦਿੰਦੀ ਹੈ, ਜਿਹਦੇ ਉੱਤੇ ਵਾਲਪੇਪਰ ਲੱਗਿਆ ਹੋਇਆ। ਐਂਡ ਇਹ ਸਾਰਿਆਂ ਤੋਂ ਬਾਅਦ ਜਦ ਤੁਸੀਂ ਉੱਪਰ ਵੱਲ ਦੇਖਦੇ ਹਾਂ ਅਸੀਂ ਛੱਤ ਵੱਲ, ਤੇ ਸੀਲਿੰਗ ਤੇ ਵੀ ਤੁਹਾਨੂੰ ਵੁੱਡ ਵਰਕ ਮਿਲੇਗਾ ਐਂਡ ਕੰਸੀਲ ਲੈਂਪਸ ਦੇ ਨਾਲ ਇੱਕ ਅੱਛਾ ਡਿਜ਼ਾਈਨ ਮਿਲੇਗਾ। ਐਂਡ ਬਲੂਇਸ਼ ਲਾਈਟ ਹੈ ਵਿੱਚ ਦਿੱਤੀ ਗਈ ਹੈ, ਜਿੱਥੇ ਵਾਲਪੇਪਰ ਵੀ ਹੈ ਪਲੱਸ ਫੈਨ ਵੀ ਹੈ। ਸੋ ਇੱਕ ਬੜਾ ਅੱਛਾ ਕੰਬੀਨੇਸ਼ਨ ਤੁਹਾਨੂੰ ਮਿਲ ਜਾਂਦਾ। ਸਪੇਸ ਵਾਕਿਆ ਬੜੀ ਸੋਹਣੀ ਸੋਹਣੀ ਹੈ ਇੱਥੇ। ਆ ਜਾਓ। ਸੋ ਇਹ ਨੈਕਸਟ ਬੈੱਡਰੂਮ ਆ ਗਿਆ ਜੀ। ਸੋ ਕਿਸੇ ਛੋਟੇ ਮਹਿਲ ਨਾਲੋਂ ਨਾ ਘੱਟ ਨਹੀਂ ਹੈਗੀ ਜਹਾਂ ਇਹ। ਕੱਲੇ ਕੱਲੇ ਬੈੱਡਰੂਮ ਦੀ ਨਾ ਇੱਕ ਅਲੱਗ ਹੀ ਗੱਲਬਾਤ ਹੈ। ਸੋ ਐਵੇਂ ਦੇ ਬੈੱਡ ਨਾ ਬਹੁਤ ਰੇਅਰ ਹੁੰਦੇ ਨੇ ਜਿਹੜੇ ਨਜ਼ਰ ਆਣ, ਅਗਰ ਨਜ਼ਰ ਆਉਂਦੇ ਨੇ ਤਾਂ ਸਿਰਫ ਵੱਡੀਆਂ ਦੁਕਾਨਾਂ ਤੇ ਜਾਂ ਫਿਰ ਮੂਵੀਜ਼ ਵਿੱਚ ਜਾਂ ਫਿਰ ਸੀਰੀਅਲ ਵਿੱਚ, ਘਰਾਂ ਦੇ ਵਿੱਚ ਤਾਂ ਮਸਾਂ ਹੀ ਕਿਤੇ ਨਜ਼ਰ ਆਉਂਦੇ ਹੋਣ ਜੋ ਇੱਥੇ ਪਏ ਨੇ। ਐਂਡ ਬੈਕ ਤੇ ਤੁਸੀਂ ਦੇਖੋਗੇ ਅਗੇਨ ਬਹੁਤ ਸੋਹਣੇ ਬੈਕ ਇਹਦੀ ਡਿਜ਼ਾਈਨ ਕੀਤੀ ਹੋਈ ਹੈ, ਸੀਲਿੰਗ ਵੀ ਇੱਕ ਅਲੱਗ ਲੈਵਲ ਦੇ ਨਾਲ ਕੰਮ ਕੀਤਾ ਹੋਇਆ ਹੈ। ਵੈਂਟੀਲੇਸ਼ਨ ਦੀ ਆਪਣੇ ਜਿਹੜੇ ਹੈਗੇ ਨੇ ਵਿੰਡੋਜ਼ ਹੈ, ਉਹ ਪੂਰੀਆਂ ਤੁਹਾਨੂੰ ਇੱਥੇ ਨਜ਼ਰ ਆਉਣਗੀਆਂ। ਸੋ ਇੱਕ ਛੋਟਾ ਜਿਹਾ ਸੋਫਾ ਵੀ ਇੱਥੇ ਰੱਖਿਆ ਹੋਇਆ। ਛੋਟਾ ਤਾਂ ਮੈਂ ਕਹਿ ਰਿਹਾ ਵਾਂ, ਬਟ ਇਹਦਾ ਸਾਈਜ਼ ਬਹੁਤ ਸੋਹਣਾ ਹੈ, ਡਿਜ਼ਾਈਨ ਬਹੁਤ ਸੋਹਣਾ ਹੈ, ਇੱਕ ਅਲੱਗ ਹੀ ਲੈਵਲ ਦਾ ਕੰਮ ਆ ਜਾਂਦਾ। ਸੋ ਮੈਚਿੰਗ ਜਿੰਨਾ ਹੋਏਗਾ ਸਾਰਾ ਕੰਮ ਇੱਥੇ ਤੁਹਾਨੂੰ ਨਜ਼ਰ ਆਏਗਾ ਗੋਲਡਨ ਥੀਮ ਦੇ ਵਿੱਚ। ਸੋ ਅਸੀਂ ਵਧਦੇ ਹਾਂ ਓਪਨ ਟੈਰਸ ਵੱਲ। ਹੈ ਖੁੱਲੀ ਥਾਂ, ਜਿਵੇਂ ਅਸੀਂ ਸਾਹਮਣੇ ਦੇਖਿਆ ਸੀ ਉਵੇਂ ਬੈਕ ਸਾਈਡ ਤੇ ਹੈ। ਸੋ ਸਰਦੀਆਂ ਦੀ ਧੁੱਪ ਦਾ ਮਜ਼ਾ ਜਿਹੜਾ ਇਸ ਸਾਈਡ ਤੇ ਲਿੱਤਾ ਜਾਂਦਾ ਐਂਡ ਗਰਮੀਆਂ ਦਾ ਮਜ਼ਾ ਉਹ ਸਾਹਮਣੇ ਵਾਲੀ ਬਾਲਕਨੀ ਤੇ। ਸੋ ਇੱਕ ਉਹ ਥਾਂ ਹੈ ਜਿਹੜੀ ਖੇਤਾਂ ਨਾਲ ਘਿਰੀ ਹੋਈ ਹੈ ਐਂਡ ਇੱਕ ਪਿਆਰੀ ਜਿਹੀ ਫੀਲ ਜਿਹੜੀ ਆਪਣੇ ਘਰ ਦੀ ਹੁੰਦੀ ਹੈ ਉੱਥੇ ਪੂਰੀ ਆਉਂਦੀ ਹੈ। ਸਕੂਨ ਵਾਲੀ ਲਾਈਫ ਜਿਹਨੂੰ ਕਹਿੰਦੇ ਆ ਨਾ, ਉਹ ਇਸੀ ਜਗ੍ਹਾ ਦੇ ਉੱਤੇ ਹੈ।
ਸੋ ਦੋਸਤੋ, ਪੂਰੀ ਵੀਡੀਓ ਤੁਸੀਂ ਦੇਖੀ, ਧੰਨਵਾਦ ਇਸ ਚੀਜ਼ ਦਾ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਸਾਨੂੰ ਜ਼ਰੂਰ ਦੱਸੋ, ਕਮੈਂਟ ਵਿੱਚ ਜ਼ਰੂਰ ਲਿਖ ਕੇ ਦੱਸੋ ਕਿ ਤੁਸੀਂ ਇਹ ਘਰ ਨੂੰ ਦਸ ਵਿੱਚੋਂ ਕਿੰਨੇ ਨੰਬਰ ਦਿਓਗੇ। ਸੋ ਮੇਰੇ ਭਰਾ ਦੇ ਜਿਹੜਾ ਡਿਜ਼ਾਈਨ ਹੈ ਜਾਂ ਉਹਦੇ ਮਾਈਂਡ ਵਿੱਚ ਜਿਹੜੀ ਜਿਹੜੀ ਇਕੱਲੀ ਇਕੱਲੀ ਚੀਜ਼ ਆਈ ਜੋ ਉਹਨਾਂ ਨੇ ਡਿਜ਼ਾਈਨ ਕੀਤੀ, ਉਹਨੂੰ ਕਿੰਨੇ ਨੰਬਰ ਦਿਓਗੇ। ਸੋ ਫਿਰ ਮਿਲਦੇ ਆ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।